ਇੱਥੋਂ ਦੇ ਦਲਿਤ ਭਾਈਚਾਰੇ ਦੇ ਲੋਕ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ। ਇਸ ਟਾਈਮ ਆਪਾਂ ਖੜੇ ਆ ਪਾਤੜਾਂ ਡੀਸੀ ਦਫ਼ਤਰ ਦੇ ਸਾਹਮਣੇ, ਜਿੱਥੇ ਕਿ ਕੁਝ ਜਥੇਬੰਦੀਆਂ ਨੇ ਜੋ ਧਰਨਾ ਇੱਥੇ ਲਗਾਇਆ ਹੈ। ਧਰਨੇ ਦੇ ਕੀ ਕਾਰਨ ਨੇ, ਜੋ ਆਪਾਂ ਜਥੇਬੰਦੀਆਂ ਤੋਂ ਪੁੱਛਾਂਗੇ ਕਿ ਇਹਨਾਂ ਨੂੰ ਡੀਐਸਪੀ ਦਫ਼ਤਰ ਪਾਤੜਾਂ ਦੇ ਅੱਗੇ ਕਿਹੜੀ ਮਜਬੂਰੀ ਕਾਰਨ ਇੱਥੇ ਧਰਨਾ ਲਗਾਉਣਾ ਪੈ ਗਿਆ, ਕੀ ਉਹਨਾਂ ਦੀ ਇਹੋ ਜਿਹੀਆਂ ਇਸ਼ੂ ਸੀਗੀਆਂ ਜੋ ਇਹਨਾਂ ਨੂੰ ਧਰਨਾ ਇੱਥੇ ਲਗਾਉਣਾ ਪੈ ਗਿਆ। ਬਾਕੀ ਦੀ ਜੋ ਜਾਣਕਾਰੀ ਆਪਾਂ ਜਥੇਬੰਦੀਆਂ ਤੋਂ ਲਵਾਂਗੇ।
ਧਰਨਾਟ ਤੇ ਐਮਐਲਏ ਦੀ ਸਹਿ ਤੇ
ਅੱਜ ਆਪਣੇ ਵਿੱਚ ਬਲਵਿੰਦਰ ਕੌਰ ਹਰਾਊ ਮੈਡਮ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਕਾਰਨ ਸੀ ਜਿਹੜਾ ਇਹਨਾਂ ਨੂੰ ਇੱਥੇ ਪਾਤੜਾਂ ਡੀਐਸਪੀ ਦਫ਼ਤਰ ਦੇ ਅੱਗੇ ਧਰਨਾ ਲਗਾਉਣਾ ਪੈ ਗਿਆ।
ਜਿਨ੍ਹਾਂ ਦੀ ਧਰਮ ਪਤਨੀ ਬਕਰਾਹਾ ਪਿੰਡ ਤੋਂ ਸਰਪੰਚ ਹੈ। ਡੇਢ ਮਹੀਨੇ ਪਹਿਲਾਂ ਉਹਦੇ ਘਰ ਤੇ ਪਿੰਡ ਦੇ ਕੁਛ ਤਰਨਾੜ ਚੌਧਰੀਆਂ ਨੇ ਜਿਹੜਾ ਹਮਲਾ ਕੀਤਾ। ਜਦੋਂ ਉਹ ਉਹਨਾਂ ਦੇ ਹੁਕਾਰ ਪੁਲਿਸ ਪ੍ਰਸ਼ਾਸਨ ਵਾਲੀ ਕਾਰਵਾਈ ਕਰਨ ਲਈ FIR ਲਿਖਾਉਣ ਜਾਂਦੇ, ਪ੍ਰਸ਼ਾਸਨ ਉਹਨਾਂ ਨੂੰ ਜਿਹੜਾ ਦਬਾਅ ਪਾਉਂਦਾ ਆ ਸਮਝੌਤੇ ਲਈ, ਉਹਨਾਂ ਨੂੰ ਦਬਕਾਉਂਦਾ ਆ, ਉਹਨਾਂ ਨੂੰ ਮਾਨਸਿਕ ਪੀੜਾ ਦਿੰਦਾ ਆ। ਪਿਛਲੇ ਡੇਢ ਮਹੀਨੇ ਤੋਂ ਉਹਨਾਂ ਦਾ ਪਰਿਵਾਰ ਹੈ ਜਿਹੜਾ ਪੂਰੇ ਪੀੜਾ ਦੇ ਵਿੱਚ ਹੈ। ਇਹਦੇ ਵਿੱਚ ਇਕੱਲਾ ਪ੍ਰਸ਼ਾਸਨ ਨਹੀਂ, ਹਲਕੇ ਦਾ ਜਿਹੜਾ MLA ਆ ਉਹ ਵੀ ਜਿਹੜਾ ਆ ਇਨਵੋਲਵ ਹੈ। ਉਹਨੇ ਖੁਦ ਸੁਖਵਿੰਦਰ ਸਿੰਘ ਬਕਰਾਹਾ ਨੂੰ ਇਹ ਗੱਲ ਕਹੀ ਆ ਕਿ ਤੂੰ ਸਮਝੌਤਾ ਕਰ ਲੈ, ਮੈਂ ਤਾਂ ਉਹਨਾਂ ਦੀ ਪਿੱਠ ਤੇ ਖੜੂੰਗਾ। ਉਹ ਗਰੀਬ ਇਹ ਜਿਹੜੀ ਸਾਡੀ ਦਲਿਤ ਲੋਕ ਨੇ, ਉਹਨਾਂ ਦੀਆਂ ਵੋਟਾਂ ਲੈ ਕੇ ਉਹਨਾਂ ਦੇ ਨਾਲ ਧੱਕਾ ਕਮਾਉਣ ਲਈ ਉਹ ਪਿੰਡਾਂ ਦੇ ਘੜੰਮ ਚੌਧਰੀ ਜਿਹੜੇ ਤਰਨਾੜ ਬੰਦੇ ਆ, ਉਹ ਉਹਦੇ ਜਿਹੜੇ ਕਹਿ ਲਓ ਕਿ ਉਹ ਪੈਸੇ ਦੇ ਪੁੱਤ ਨੇ, ਉਹ ਜਿਹੜੇ ਉਹਨਾਂ ਦੇ ਕਮਾਊ ਪੁੱਤ ਨੇ, ਉਹਨਾਂ ਦੀ ਪਿੱਠ ਤੇ ਖੜ ਕੇ ਇਹ ਜਿਹੜੇ ਲੋਕ ਜਿਨ੍ਹਾਂ ਨੇ ਉਹਨੂੰ ਇੰਨੀਆਂ ਮਣਾ ਮੂੰਹੀ ਵੋਟਾਂ ਪਾ ਕੇ ਹਲਕੇ ਦਾ ਨੁਮਾਇੰਦਾ ਬਣਾਇਆ, ਅੱਜ ਉਹਨਾਂ ਲੋਕਾਂ ਦੇ ਲਈ ਧੱਕਾ ਕਰਨ ਲਈ ਉਹ ਆਪਣੀ ਸਰਕਾਰ ਦਾ ਜਿਹੜਾ ਆ ਨਾਜਾਇਜ਼ ਫਾਇਦਾ ਚੱਕ ਰਿਹਾ।
ਤੇ ਸਾਡੇ ਵਿੱਚ ਬਕਰਾਹਾ ਪਿੰਡ ਦੇ ਜੋ ਸਰਪੰਚ ਨੇ ਉਹ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਕਾਰਨ ਹੈ ਜੋ ਤੁਹਾਨੂੰ ਇੱਥੇ ਧਰਨਾ ਲਗਾਉਣਾ ਪੈ ਗਿਆ? ਸਰ, ਆਪਣਾ ਨਾਮ ਦੱਸੋ।
ਮੇਰੇ ਤੇ ਧਨਾਡਾ ਵੱਲੋਂ ਅਤਿਆਚਾਰ ਕੀਤਾ ਗਿਆ। SC ST act ਦੇ ਤਹਿਤ ਉਹਨਾਂ ਤੋਂ ਅਸੀਂ ਕਾਰਵਾਈ ਕਰਾਉਣਾ ਚਾਹੁੰਦੇ ਹਾਂ। ਉਹਨਾਂ ਨੇ ਜਿਹੜਾ ਮੈਨੂੰ ਘਰੋਂ ਖਿੱਚ ਕੇ ਮੇਰੇ ਵਾਲ ਪੁੱਟੇ ਤੇ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਤੇ ਮੇਰੇ ਨਾਲ ਧੱਕਾ ਮੁੱਕੀ ਜਿਹੜੀ ਆ ਬਹੁਤ ਕੀਤੀ ਗਈ ਆ। ਇਸ ਬਾਬਤ ਮੈਂ ਬਹੁਤ ਦਰਖਾਸਤਾਂ ਕਰ ਚੁੱਕਿਆ, ਡੇਢ ਮਹੀਨੇ ਦੀ ਗੱਲ ਹੋ ਗਈ ਆ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਅਜੇ ਤੱਕ ਕੀਤੀ ਗਈ।
ਕੀ ਮੰਗ ਕਰਦੇ ਹੋ, ਕੀ ਮੰਗ ਕਰ ਰਹੇ ਹੋ ਸਰਕਾਰ ਨੂੰ?
ਅਸੀਂ ਮੰਗ ਕਰਦੇ ਹਾਂ ਵੀ ਦੋਸ਼ੀਆਂ ਮੁਤਾਬਕ ਜਿਹੜਾ SC ST ਦਾ ਪਰਚਾ ਦਰਜ ਕੀਤਾ ਜਾਵੇ ਤੇ ਉਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੌਕੇ ਤੇ ਮੌਜੂਦ ਸਰਪੰਚ ਤੁਸੀਂ?
ਮੇਰੇ ਮਿਸਿਸ ਮੌਜੂਦਾ ਸਰਪੰਚ ਨੇ।
ਸਾਰੀ ਘਟਨਾ ਹੋਈ ਵੈਸੇ ਕਿੱਦਾਂ ਸੀ?
ਮੈਂ ਪਿੰਡੇ ਘਰੇ ਤਕਰੀਬਨ 1:30 ਵਜੇ ਆਪਣੇ ਘਰੇ ਕੰਪਿਊਟਰ ਤੇ ਕੰਮ ਕਰਦਾ ਸੀਗਾ ਤੇ ਉਹਨੇ ਆ ਕੇ ਬਾਹਰੋਂ ਆਵਾਜ਼ ਮਾਰੀ ਆ ਵੀ ਬਕਸੇ ਦੀ ਚਾਬੀ ਦੇ ਦਿਓ ਮੀਟਰ ਵਾਲੇ ਦੀ, ਤੇ ਕਿਉਂਕਿ ਉਹ 'ਤੇ ਸਟਰੀਟ ਲਾਈਟਾਂ ਦਾ ਮੀਟਰ ਲੱਗਾ ਹੋਇਆ ਪੰਚਾਇਤ ਦੇ ਖਾਤੇ, ਪੰਚਾਇਤ ਦੇ ਨਾਂ 'ਤੇ। ਪਰ ਜਦੋਂ ਮੈਂ ਉਹਨੂੰ ਕਿਹਾ ਵੀ ਤੇਰੇ ਕੋਲ ਤੂੰ ਖੋਲ੍ਹ ਨਹੀਂ ਸਕਦਾ ਮੀਟਰ ਪ੍ਰਾਈਵੇਟ। ਉਹਦੇ ਨਾਲ ਇੱਕ ਮਿਸਤਰੀ ਸੀ ਜਿਹਦਾ ਨਾਂ ਮੰਗੀ ਆ ਤੇ ਉਹਦਾ ਨਾਂ ਕਾਰਡ ਸਿੰਘ ਆ ਜਿਹੜਾ ਦੂਜਾ ਸੀ, ਦੋਨਾਂ ਨੇ ਆਵਾਜ਼ ਮਾਰੀ ਆ। ਮੇਰੇ ਵਿਰੋਧ ਕਰਨ 'ਤੇ ਉਹਨਾਂ ਨੇ ਮੈਨੂੰ ਵਾਲ ਖਿੱਚ ਲਏ, ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਬਿਜਲੀ ਵਾਲਿਆਂ ਦਾ ਕੰਮ ਆ, ਬਿਜਲੀ ਵਾਲੇ ਕਰਨ, ਤੇ ਨਾ ਤੁਸੀਂ ਕਰ ਸਕਦੇ ਹੋ, ਤੁਸੀਂ ਨੋਰਮਲ ਬੰਦੇ ਹੋ।
ਉਸ ਤੋਂ ਬਾਅਦ ਨਿਰੰਤਰ ਮੈਂ ਜਦੋਂ ਦਰਖਾਸਤ ਦੇਣ ਗਿਆ, ਚੌਂਕੀ ਇੰਚਾਰਜ ਜਸਵਿੰਦਰ ਸਿੰਘ ਨੇ, ਉਹਨਾਂ ਨੇ ਮੇਰੀ ਦਰਖਾਸਤ ਲੈਣ ਤੋਂ ਵੀ ਨਾ ਕਰ ਦਿੱਤੀ, ਪਰ ਮੈਂ ਉਹਨਾਂ ਨੂੰ ਆਪਣੇ ਹੱਥ ਨਾਲ ਦਰਖਾਸਤ ਲਿਖ ਕੇ ਦਿੱਤੀ। ਉਸ ਤੋਂ ਬਾਅਦ ਨਿਰੰਤਰ ਦੋ ਵਾਰੀ ਉਹਨੇ ਮੇਰੇ ਘਰ ਤੇ ਜਸਵਿੰਦਰ ਸਿੰਘ ਐਸਆਈ ਨੇ ਰੇਡ ਮਾਰੀ ਆ। ਇਹ ਤੇ ਮਸਲੇ ਨੂੰ ਲੈ ਕੇ ਮੈਂ ਐਮਐਲਏ ਸਾਹਿਬ ਕੋਲੇ ਵੀ ਗਿਆ। ਐਮਐਲਏ ਸਾਡੇ ਹਲਕੇ ਦੇ ਕੁਲਵੰਤ ਸਿੰਘ ਜੀ ਸਤਿਕਾਰਯੋਗ ਨੇ, ਤੇ ਉਹਨਾਂ ਦੀ ਜਿਹੜੀ ਵਰਡਿੰਗ ਸੀ ਵੀ ਮੈਂ ਤੇ ਉਹਨਾਂ ਦੀ ਮਦਦ ਕਰਨੀ ਆ, ਚਾਹੇ ਝੂਠੇ ਨੇ ਚਾਹੇ ਸੱਚੇ ਨੇ। ਤੇ ਮੇਰੇ ਨਾਲ ਜਿਹੜੇ ਨੁਮਾਇੰਦੇ ਸੀ, ਨੰਬਰਦਾਰ ਸੀ, ਹੋਰ ਸੀ, ਜਾਣੀ ਕਿ ਵਧੀਆ ਬੰਦੇ ਸੀ ਜਿਹੜੇ ਸਮਾਜ 'ਚ ਰੁਤਬਾ ਰੱਖਣ ਵਾਲੇ, ਤੇ ਉਹ ਸਾਡੇ ਘਰ ਗਿਆਂ ਨੂੰ ਜਿਹੜਾ ਉਹਨਾਂ ਦੀ ਇਹ ਸ਼ਬਦਾਵਲੀ ਸੀ ਵੀ ਮੈਂ ਤੇ ਜਿਹੜੀ ਮੱਤ ਉਹਦੀ ਸ਼ਰੇਆਮ ਕਰਨੀ ਆ, ਮੈਂ ਤੇਰੀ ਮਦਦ ਕੋਈ ਕਰਨੀ ਨਹੀਂ ਹੈਗੀ।
ਇਹ ਕੋਈ ਪੁਰਾਣੀ ਪਹਿਲਾਂ ਤੋਂ ਰੰਜਿਸ਼ ਸੀ ਤੁਹਾਡੇ ਨਾਲ?
ਸਾਡੇ ਨਾਲ ਕੋਈ ਰੰਜਿਸ਼ ਨਹੀਂ ਹੈਗੀ ਸਰ। ਮੈਂ ਜਦੋਂ ਦਾ ਸਰਪੰਚ ਬਣਿਆ ਸਾਡੀ ਕੋਈ ਰੰਜਿਸ਼ ਨਹੀਂ, ਬਸ ਇਹ ਸੌ ਜੋ ਕੁਝ ਕਰਵਾ ਰਿਹਾ ਐਮਐਲਏ ਕੁਲਵੰਤ ਸਿੰਘ ਕਰਵਾ ਰਿਹਾ, ਕਿਉਂਕਿ ਵਿਧਾਨ ਸਭਾ ਦੇ ਵਿੱਚ ਮੈਂ ਇਲੈਕਸ਼ਨ ਲੜਿਆ ਸੀਗਾ। ਇਹ ਸਾਰ ਜਿਹੜੀ ਉਹਦੀ ਆ ਉਹ ਭੜਾਸ ਕੱਢ ਰਿਹਾ ਵੀ ਇਹ ਤੂੰ ਇਲੈਕਸ਼ਨ ਮੇਰੇ ਖਿਲਾਫ ਕਿਉਂ ਲੜਿਆ ਸੀ।
ਕਿੰਨਾ ਟਾਈਮ ਹੋ ਗਿਆ ਹੁਣ ਤੁਹਾਨੂੰ ਇੱਥੇ ਦਰਖਾਸਤ ਦਿੱਤੀ ਨੂੰ?
ਮੈਂ ਇਹਨੂੰ ਦਰਖਾਸਤ ਦਿੱਤੀ ਜੀ, ਮੈਂ 29/7 ਨੂੰ ਐਸਐਸਪੀ ਸਾਹਿਬ ਨੂੰ ਦੇ ਕੇ ਆਇਆ ਤੇ ਅੱਜ ਲਗਭਗ ਡੇਢ ਮਹੀਨਾ ਹੋ ਗਿਆ।
ਤੇ ਕੋਈ ਕਾਰਵਾਈ ਨਹੀਂ ਕੀਤੀ ਗਈ?
ਅਜੇ ਤੱਕ ਸਿਰਫ ਮੇਰੇ ਬਿਆਨ 31 ਤਰੀਕ ਨੂੰ ਲਏ ਗਏ ਨੇ, ਬਿਆਨਾਂ ਤੋਂ ਬਾਅਦ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਠੀਕ ਹੈ, ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਫਿਰ ਸਰਕਾਰਾਂ ਨੂੰ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਦੋਸ਼ੀਆਂ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਪਰਚੇ ਦਰਜ ਕੀਤੇ ਜਾਣ।
ਅਧਿਕਾਰੀਆਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਵਾ ਕਿ ਇੱਕ ਦਰਖਾਸਤ ਕਾਰ ਸਿੰਘ ਬਕਰਾਹਾ ਵੱਲੋਂ ਥਾਣਾ ਘੱਗਾ ਵਿਖੇ ਦਿੱਤੀ ਗਈ ਆ, ਜਿੱਥੇ ਕੋਈ ਆਪਣੇ ਕਾਰਵਾਈ ਨਹੀਂ ਹੋਈ, ਪਰ ਮੇਰੀ ਐਸਐਚਓ ਘੱਗਾ ਨਾਲ ਗੱਲਬਾਤ ਹੋਈ ਆ, ਉਹ 'ਤੇ ਪ੍ਰੋਪਰ ਕਾਰਵਾਈ ਹੋ ਰਹੀ ਆ। ਇਹਨਾਂ ਨੂੰ ਵਿਸ਼ਵਾਸ ਦਾ ਵੀ ਜੋ ਬਣਦੀ ਕਾਨੂੰਨੀ ਕਾਰਵਾਈ ਆ ਜਲਦੀ ਹੋਵੇਗੀ।
ਇਹ ਕੀ ਮੰਗ ਪੱਤਰ ਦੇ ਵਿੱਚ ਉਹਨਾਂ ਨੇ ਅੱਜ ਜਿਹੜਾ ਲਿਖਿਆ?
ਇਹਨਾਂ ਮੰਗ ਪੱਤਰ ਦਿੱਤਾ ਵੀ ਜਿਹੜੀ ਦੂਜੀ ਪਾਰਟੀ ਆ ਉਹਦੇ ਖਿਲਾਫ ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਵੇ, ਤੇ ਉਹ ਸਾਡੀ ਜਿਹੜੀ ਆ ਪ੍ਰੋਪਰ ਇਨਕੁਆਇਰੀ ਐਸਐਚਓ ਘੱਗਾ ਤੇ ਡਿਪਟੀ ਸਾਹਿਬ ਦੇ ਕਰ ਰਹੇ ਨੇ। ਜੋ ਬਣਦੀ ਕਾਰਵਾਈ ਅਸੀਂ ਇੱਕ ਦਿਨ ਜਲਦੀ ਲਿਆਵਾਂਗੇ। ਮਤਲਬ ਸੁਖਵਿੰਦਰ ਸਿੰਘ ਆ, ਸੁਖਵਿੰਦਰ ਸਿੰਘ ਪੁੱਤਰ ਰੋਸ਼ਨ ਸਿੰਘ, ਵਾਸੀ ਪਿੰਡ ਬਕਰਾਹਾ। ਇਹਦੇ ਨਾਲ ਕੁੱਟ ਨਹੀਂ, ਕਾਰਵਾਈ ਇਹ ਨਹੀਂ ਕਹਿੰਦੇ ਹੋਈ ਨਹੀਂ, ਕਾਰਵਾਈ ਚੱਲ ਰਹੀ ਆ। ਕੋਈ ਇਹੋ ਜਿਹੀਆਂ ਇਨਕੁਆਇਰੀਆਂ ਹੁੰਦੀਆਂ ਜੇ ਸਾਨੂੰ ਪ੍ਰੋਪਰ ਇਨਕੁਆਇਰੀ ਕਰਕੇ ਪਰਚਾ ਦੇਣਾ ਪੈਂਦਾ। Thank you.
ਮੁਰਦਾਬਾਦ! ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਸਸੀ ਸਮਾਜ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਦੇ ਖਿਲਾਫ ਐਸਸੀ ਐਸਟੀ ਐਕਟ ਦਾ ਪਰਚਾ।